ਸਤਿ ਸ੍ਰੀ ਅਕਾਲ। ਦੇਖੋ, ਪਿੱਛੇ ਜੇ ਭਾਰਤ ਤੇ ਪਾਕਿਸਤਾਨ ਵਿਚਾਲੇ ਅ, ਤਣਾਅ ਤੇ ਗੋਲੀਬਾਰੀ ਹੋਈ ਸੀ।
ਹਾਂਜੀ।
ਉਸ ਤੋਂ ਬਾਅਦ ਜੰਗਬੰਦੀ ਦੀਆਂ ਗੱਲਾਂ ਚੱਲ ਰਹੀਆਂ ਸਨ, ਪਰ ਇਸੇ ਦੌਰਾਨ ਇੱਕ ਵੱਡਾ ਮਤਲਬ ਕੂਟਨੀਤਿਕ ਮੋੜ ਆਇਆ, ਜਦੋਂ ਭਾਰਤ ਨੇ ਸਿੰਧ ਜਲ ਸੰਧੀ, ਉਹ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਸ ਤੇ ਮੁੜ ਵਿਚਾਰ ਕਰਨ ਜਾਂ ਕੀ ਕਹਿੰਦੇ ਨੇ ਮੁਅੱਤਲ ਕਰਨ ਦਾ ਇਸ਼ਾਰਾ ਦਿੱਤਾ।
ਅੱਛਾ। ਹੂੰ।
ਅੱਜ ਅਸੀਂ ਇਸੇ ਵਿਸ਼ੇ ਤੇ ਅ, ਭਾਰਤ, ਚੀਨ, ਪਾਕਿਸਤਾਨ ਜਲ ਯੁੱਧ ਅਤੇ ਕੂਟਨੀਤੀ ਤੇ ਆਧਾਰਿਤ ਕੁਝ ਸਰੋਤਾਂ ਨੂੰ ਫਰੋਲਾਂਗੇ।
ਹਾਂਜੀ, ਬਿਲਕੁਲ। ਤੇ ਸਵਾਲ ਇਹੀ ਉੱਠਦਾ ਹੈ ਕਿ ਕੀ ਪਾਣੀ ਮਤਲਬ ਅਗਲਾ ਵੱਡਾ ਕੂਟਨੀਤਿਕ ਹਥਿਆਰ ਬਣ ਰਿਹਾ ਹੈ?
ਸਹੀ ਗੱਲ ਹੈ। ਖਾਸ ਕਰਕੇ ਜਿਵੇਂ ਪਾਕਿਸਤਾਨੀ ਪ੍ਰਧਾਨ ਮੰਤਰੀ ਨੇ ਅ, ਭਾਰਤ ਦੇ ਸਿੰਧ ਵਾਲੇ ਕਦਮ ਦੇ ਜਵਾਬ ਵਿੱਚ ਚੀਨ ਵੱਲੋਂ ਬ੍ਰਹਮਪੁੱਤਰ ਦਾ ਪਾਣੀ ਰੋਕਣ ਦੀ ਗੱਲ ਕੀਤੀ। ਇਹ ਕਿਉਂ ਕਿਹਾ ਉਹਨਾਂ ਨੇ? ਆਓ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਬਿਲਕੁਲ। ਪਹਿਲਾਂ ਆਪਾਂ ਸਿੰਧ ਜਲ ਸੰਧੀ ਦੀ ਗੱਲ ਕਰਦੇ ਹਾਂ, ਉੱਨੀ ਸੌ ਸੱਠ ਵਾਲੀ ਸੰਧੀ।
ਹਾਂਜੀ, ਇਸ ਵਿੱਚ ਅ, ਪੂਰਬੀ ਨਦੀਆਂ ਰਾਵੀ, ਬਿਆਸ, ਸਤਲੁਜ ਦਾ ਕੰਟਰੋਲ ਭਾਰਤ ਕੋਲ ਆਇਆ ਸੀ ਤੇ ਪੱਛਮੀ ਨਦੀਆਂ ਸਿੰਧ, ਝੇਲਮ, ਚਨਾਬ ਦਾ ਪਾਣੀ ਮੋਟੇ ਤੌਰ ਤੇ ਪਾਕਿਸਤਾਨ ਨੂੰ ਮਿਲਿਆ ਸੀ।
ਹਾਂ, ਠੀਕ ਹੈ।
ਪਰ ਹੁਣ ਹਮਲਿਆਂ ਤੋਂ ਬਾਅਦ ਭਾਰਤ ਨੇ ਕਿਹਾ ਕਿ ਜੇ ਪਾਕਿਸਤਾਨ ਮਤਲਬ ਅੱਤਵਾਦ ਨਹੀਂ ਰੋਕਦਾ ਤਾਂ ਉਹ ਇਹਨਾਂ ਪੱਛਮੀ ਨਦੀਆਂ ਦਾ ਪਾਣੀ ਰੋਕਣ ਬਾਰੇ ਸੋਚ ਸਕਦਾ ਹੈ। ਤਾਂ ਇਸ ਦਾ ਕੋਈ ਅਸਰ ਦੇਖਿਆ ਪਾਕਿਸਤਾਨ ਤੇ?
ਹਾਂ, ਦੇਖੋ, ਸਰੋਤਾਂ ਮੁਤਾਬਿਕ ਪਾਕਿਸਤਾਨ ਦੇ ਕਈ ਇਲਾਕਿਆਂ 'ਚ, ਖਾਸ ਕਰਕੇ ਸਿੰਧ ਤੇ ਪੰਜਾਬ ਸੂਬਿਆਂ ਵਿੱਚ ਖੇਤੀਬਾੜੀ ਤੇ ਕਾਫੀ ਮਾੜਾ ਅਸਰ ਪਿਆ, ਕਿਉਂਕਿ ਝੋਨੇ ਵਰਗੀਆਂ ਫਸਲਾਂ ਇਹਨਾਂ ਨਦੀਆਂ ਤੇ ਮਤਲਬ ਬਹੁਤ ਨਿਰਭਰ ਕਰਦੀਆਂ ਨੇ ਤੇ ਪੀਣ ਵਾਲੇ ਪਾਣੀ ਦੀ ਕਮੀ ਦੀਆਂ ਰਿਪੋਰਟਾਂ ਵੀ ਆਈਆਂ, ਜਿਸ ਨਾਲ ਆਮ ਲੋਕਾਂ ਨੂੰ ਮੁਸ਼ਕਿਲ ਹੋਈ।
ਅੱਛਾ। ਅੱਛਾ, ਤਾਂ ਇਸੇ ਦਬਾਅ ਦੇ ਜਵਾਬ 'ਚ ਫਿਰ ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਟੀਵੀ ਤੇ ਕਿਹਾ ਹੋਣਾ ਕਿ ਜੇ ਭਾਰਤ ਸਿੰਧ ਦਾ ਪਾਣੀ ਰੋਕੇਗਾ ਤਾਂ ਕੱਲ੍ਹ ਨੂੰ ਚੀਨ ਬ੍ਰਹਮਪੁੱਤਰ ਦਾ ਪਾਣੀ ਰੋਕ ਸਕਦਾ ਹੈ। ਇਹ ਚੀਨ ਵਾਲਾ ਪੱਤਾ ਕਿਵੇਂ ਵਿੱਚ ਆਇਆ?
ਦੇਖੋ, ਇਹ ਗੱਲ ਚੀਨ ਪਾਕਿਸਤਾਨ ਦੇ ਜਿਹੜੇ ਡੂੰਘੇ ਸਬੰਧ ਨੇ, ਉਸ ਸੰਦਰਭ ਵਿੱਚ ਦੇਖਣੀ ਪਵੇਗੀ।
ਹਾਂ ਜੀ।
ਜਿਵੇਂ ਚੀਨ ਪਾਕਿਸਤਾਨ ਆਰਥਿਕ ਗਲਿਆਰਾ, ਉਹ ਜਿਹੜਾ ਸੀ ਪੀ ਸੀ ਹੈ, ਜਿਸ ਵਿੱਚ ਸੜਕਾਂ, ਰੇਲਵੇ, ਊਰਜਾ ਪ੍ਰੋਜੈਕਟਸ ਨੇ ਤੇ ਉਸ ਦਾ ਕਾਫੀ ਹਿੱਸਾ ਵਿਵਾਦਿਤ ਥਾਵਾਂ ਤੋਂ ਵੀ ਲੰਘਦਾ ਹੈ।
ਹੂੰ ਹੂੰ
ਫਿਰ ਗਵਾਦਰ ਬੰਦਰਗਾਹ ਤੇ ਚੀਨ ਦੀ ਮੌਜੂਦਗੀ, ਚੀਨ ਤੋਂ ਹਥਿਆਰਾਂ ਦੀ ਸਪਲਾਈ, ਇਹ ਸਾਰਾ ਕੁਝ ਉਹਨਾਂ ਦੇ ਗੱਠਜੋੜ ਨੂੰ ਮਜ਼ਬੂਤ ਕਰਦਾ ਹੈ। ਤਾਂ ਸ਼ਰੀਫ ਦਾ ਬਿਆਨ ਇੱਕ ਤਰ੍ਹਾਂ ਨਾਲ ਭਾਰਤ ਨੂੰ ਅ, ਚੇਤਾਵਨੀ ਸੀ, ਚੀਨ ਦੀ ਤਾਕਤ ਦਾ ਹਵਾਲਾ ਦੇ ਕੇ।
ਸਮਝ ਗਿਆ। ਤਾਂ ਪਾਕਿਸਤਾਨ ਦਾ ਇਸ਼ਾਰਾ ਚੀਨ ਵੱਲ ਤੇ ਚੀਨ ਦਾ ਦਾਅ ਫਿਰ ਬ੍ਰਹਮਪੁੱਤਰਾ ਨਾਲ ਜੁੜਿਆ ਹੈ। ਇਹ ਨਦੀ ਭਾਰਤ ਲਈ ਇੰਨੀ ਜ਼ਰੂਰੀ ਕਿਉਂ ਹੈ ਕਿ ਇਸ ਦਾ ਜ਼ਿਕਰ ਮਤਲਬ ਇੱਕ ਧਮਕੀ ਵਾਂਗ ਵਰਤਿਆ ਜਾ ਰਿਹਾ ਹੈ?
ਹਾਂ, ਬ੍ਰਹਮਪੁੱਤਰਾ ਬਹੁਤ ਹੀ ਅਹਿਮ ਹੈ। ਦੇਖੋ, ਇਹ ਤਿੱਬਤ ਵਿੱਚ ਕੈਲਾਸ਼ ਪਰਬਤ ਨੇੜੇ ਮਾਨਸਰੋਵਰ ਝੀਲ ਕੋਲੋਂ ਨਿਕਲਦੀ ਹੈ।
ਅੱਛਾ।
ਫਿਰ ਚੀਨ ਵਿੱਚ ਵਗਦੀ ਹੋਈ ਭਾਰਤ ਦੇ ਅਰੁਣਾਚਲ ਪ੍ਰਦੇਸ਼ ਵਿੱਚ ਆਉਂਦੀ ਹੈ, ਫਿਰ ਅਸਾਮ ਵਿੱਚੋਂ ਲੰਘ ਕੇ ਬੰਗਲਾਦੇਸ਼ ਜਾਂਦੀ ਹੈ।
ਹੂੰ
ਤਾਂ ਭਾਰਤ ਦਾ ਪੂਰਾ ਉੱਤਰ ਪੂਰਬੀ ਖਿੱਤਾ, ਖਾਸ ਕਰਕੇ ਅਰੁਣਾਚਲ ਤੇ ਅਸਾਮ, ਉਹਨਾਂ ਦੀ ਖੇਤੀਬਾੜੀ ਜਿਵੇਂ ਜੂਟ, ਚਾਹ, ਝੋਨਾ, ਫਿਰ ਆਵਾਜਾਈ, ਮੱਛੀ ਪਾਲਣ, ਇਹ ਸਭ ਕੁਝ ਇਸੇ ਨਦੀ ਤੇ ਨਿਰਭਰ ਹੈ। ਯਾਨੀ ਇੱਕ ਤਰ੍ਹਾਂ ਦੀ ਜੀਵਨ ਰੇਖਾ ਹੈ ਉਹਨਾਂ ਲਈ।
ਤਾਂ ਫਿਰ ਜੇ ਇਹ ਇੰਨੀ ਜ਼ਰੂਰੀ ਹੈ ਤਾਂ ਚੀਨ ਦਾ ਇਸ ਤੇ ਕੰਟਰੋਲ ਕਿੰਨਾ ਕੁ ਹੈ? ਕੀ ਉਹ ਸੱਚੀ ਇਸ ਦਾ ਪਾਣੀ ਰੋਕ ਸਕਦੇ ਨੇ?
ਦੇਖੋ, ਭੂਗੋਲਿਕ ਤੌਰ ਤੇ ਤਾਂ ਚੀਨ ਉੱਪਰਲੇ ਪਾਸੇ ਹੈ, ਯਾਨੀ ਅਪਸਟ੍ਰੀਮ, ਨਦੀ ਪਹਿਲਾਂ ਚੀਨ ਚੋਂ ਲੰਘਦੀ ਹੈ, ਫਿਰ ਭਾਰਤ ਆਉਂਦੀ ਹੈ।
ਹਾਂ। ਹਾਂਜੀ।
ਇਸ ਨਾਲ ਚੀਨ ਨੂੰ ਕੁਦਰਤੀ ਤੌਰ ਤੇ ਇੱਕ ਫਾਇਦਾ ਮਿਲ ਜਾਂਦਾ ਹੈ, ਪਰ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਚੀਨ ਅ, ਭਾਰਤੀ ਸਰਹੱਦ ਤੋਂ ਕੋਈ ਤੀਹ ਕਿਲੋਮੀਟਰ ਅੰਦਰ ਤਿੱਬਤ ਵਿੱਚ ਬ੍ਰਹਮਪੁੱਤਰ ਤੇ ਇੱਕ ਬਹੁਤ ਵੱਡਾ ਮਤਲਬ ਹਾਈਡਰੋ ਪਾਵਰ ਡੈਮ ਪ੍ਰੋਜੈਕਟ ਬਣਾ ਰਿਹਾ ਹੈ।
ਹੂੰ ਹੂੰ ਅੱਛਾ।
ਉਸ ਦੀ ਲਾਗਤ ਕੋਈ ਗਿਆਰਾਂ ਲੱਖ ਕਰੋੜ ਰੁਪਏ ਦੱਸੀ ਜਾ ਰਹੀ ਹੈ ਤੇ ਸ਼ਾਇਦ ਬਾਰਾਂ ਸਾਲਾਂ 'ਚ ਪੂਰਾ ਹੋਵੇਗਾ।
ਗਿਆਰਾਂ ਲੱਖ ਕਰੋੜ? ਹਾਂ, ਇਹ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ। ਇਹ ਸਿਰਫ ਅ, ਬਿਜਲੀ ਲਈ ਹੈ ਜਾਂ ਅ, ਇਸ ਪਿੱਛੇ ਕੋਈ ਹੋਰ ਗੱਲ ਵੀ ਹੈ?
ਹਾਂ, ਦੋ ਮੁੱਖ ਕਾਰਨ ਦੱਸੇ ਜਾਂਦੇ ਨੇ।
ਹੂੰ
ਇੱਕ ਤਾਂ ਬਿਲਕੁਲ ਬਹੁਤ ਵੱਡੀ ਮਾਤਰਾ ਵਿੱਚ ਬਿਜਲੀ ਪੈਦਾ ਕਰਨਾ ਤੇ ਦੂਸਰਾ ਨਦੀ ਦੇ ਪਾਣੀ ਨੂੰ ਚੀਨ ਦੇ ਜਿਹੜੇ ਸੁੱਕੇ ਉੱਤਰ-ਪੱਛਮੀ ਇਲਾਕੇ ਨੇ, ਉਧਰ ਨੂੰ ਮੋੜਨਾ।
ਹੂੰ ਹੂੰ ਅੱਛਾ।
ਪਰ ਇਸ ਦਾ ਇੱਕ ਵੱਡਾ, ਕੀ ਕਹਿੰਦੇ ਨੇ, ਰਣਨੀਤਿਕ ਪਹਿਲੂ ਵੀ ਹੈ। ਜਦੋਂ ਇਹ ਪ੍ਰੋਜੈਕਟ ਪੂਰਾ ਹੋ ਗਿਆ ਤਾਂ ਚੀਨ ਨੂੰ ਭਾਰਤ ਵੱਲ ਜਾਣ ਵਾਲੇ ਪਾਣੀ ਦੇ ਵਹਾਅ ਨੂੰ ਕੰਟਰੋਲ ਕਰਨ ਦੀ ਕਾਫੀ ਤਾਕਤ ਮਿਲ ਜਾਵੇਗੀ। ਇੱਕ ਤਰ੍ਹਾਂ ਦਾ ਪਾਣੀ ਦਾ ਨਲਕਾ ਉਹਨਾਂ ਦੇ ਹੱਥ ਆ ਜਾਏਗਾ।
ਹੂੰ ਇਹ ਤਾਂ ਫਿਰ ਭਾਰਤ ਲਈ ਖਤਰਨਾਕ ਹੋ ਸਕਦਾ ਹੈ। ਉਹ ਵਾਟਰ ਬੰਬ ਵਾਲੀ ਗੱਲ ਵੀ ਸੁਣੀ ਸੀ ਮੈਂ, ਇਹ ਕੀ ਚੀਜ਼ ਹੈ? ਇਹ ਸੁਣ ਕੇ ਤਾਂ ਮਤਲਬ ਚਿੰਤਾ ਹੁੰਦੀ ਹੈ।
ਹਾਂ, ਦੇਖੋ, ਸਿੱਧਾ ਖਤਰਾ ਤਾਂ ਪਾਣੀ ਰੋਕਣਾ ਹੀ ਹੈ, ਜਿਸ ਨਾਲ ਹੇਠਲੇ ਇਲਾਕਿਆਂ 'ਚ ਸੋਕਾ ਪੈ ਸਕਦਾ ਹੈ।
ਹਾਂਜੀ।
ਪਰ ਵਾਟਰ ਬੰਬ ਦਾ ਖਤਰਾ ਇਸ ਤੋਂ ਵੀ ਗੰਭੀਰ ਹੈ। ਇਸ ਦਾ ਮਤਲਬ ਹੈ ਕਿ ਜੇ ਚੀਨ ਡੈਮ ਵਿੱਚ ਬਹੁਤ ਜ਼ਿਆਦਾ ਪਾਣੀ ਜਮ੍ਹਾਂ ਕਰ ਲਵੇ ਤੇ ਫਿਰ ਅਚਾਨਕ ਛੱਡ ਦੇਵੇ, ਤਾਂ ਅਸਾਮ ਵਰਗੇ ਭਾਰਤੀ ਰਾਜਾਂ ਵਿੱਚ ਭਿਆਨਕ ਹੜ੍ਹ ਆ ਸਕਦੇ ਨੇ।
ਓ
ਸਰੋਤਾਂ ਵਿੱਚ ਇਹ ਵੀ ਆਇਆ ਹੈ ਕਿ ਕੁਝ ਚੀਨੀ ਥਿੰਕ ਟੈਂਕਸ ਨੇ ਅਜਿਹੇ ਇਸ਼ਾਰੇ ਵੀ ਕੀਤੇ ਨੇ ਕਿ ਜੇ ਭਾਰਤ ਨੇ ਪਾਕਿਸਤਾਨ ਦਾ ਪਾਣੀ ਰੋਕਿਆ ਤਾਂ ਚੀਨ ਅ, ਜਵਾਬੀ ਕਾਰਵਾਈ ਕਰ ਸਕਦਾ ਹੈ।
ਪਰ ਇਸ ਮਾਮਲੇ ਤੇ ਇੱਕ ਵੱਖਰਾ ਨਜ਼ਰੀਆ ਵੀ ਤਾਂ ਹੈ, ਸ਼ਾਇਦ ਅਸਾਮ ਦੇ ਮੁੱਖ ਮੰਤਰੀ ਹੇਮੰਤ ਬਿਸਵਾ ਸਰਮਾ ਦਾ। ਉਹ ਇਸ ਖਤਰੇ ਨੂੰ ਕਿਵੇਂ ਦੇਖਦੇ ਨੇ?
ਹਾਂ, ਬਿਲਕੁਲ। ਉਹਨਾਂ ਦਾ ਤਰਕ ਥੋੜ੍ਹਾ ਵੱਖਰਾ ਹੈ। ਉਹ ਕਹਿੰਦੇ ਨੇ ਕਿ ਬ੍ਰਹਮਪੁੱਤਰ ਦੇ ਕੁੱਲ ਪਾਣੀ ਦਾ ਸਿਰਫ ਮਤਲਬ ਤੀਹ ਤੋਂ ਪੈਂਤੀ ਫੀਸਦੀ ਹੀ ਚੀਨ ਵਾਲੇ ਪਾਸਿਓਂ ਆਉਂਦਾ ਹੈ।
ਅੱਛਾ, ਸਿਰਫ ਇੰਨਾ?
ਹਾਂਜੀ, ਬਾਕੀ ਦਾ ਜਿਹੜਾ ਪੈਂਹਠ ਸੱਤਰ ਫੀਸਦੀ ਪਾਣੀ ਹੈ, ਉਹ ਭਾਰਤ ਵਿੱਚ ਪੈਣ ਵਾਲੀਆਂ ਬਾਰਿਸ਼ਾਂ ਤੇ ਇੱਥੋਂ ਦੀਆਂ ਜਿਹੜੀਆਂ ਸਹਾਇਕ ਨਦੀਆਂ ਨੇ, ਉਹਨਾਂ ਤੋਂ ਮਿਲਦਾ ਹੈ।
ਹੂੰ
ਇਸ ਲਈ ਉਹਨਾਂ ਦੇ ਹਿਸਾਬ ਨਾਲ ਜੇ ਚੀਨ ਪਾਣੀ ਰੋਕਦਾ ਵੀ ਹੈ ਤਾਂ ਸ਼ਾਇਦ ਭਾਰਤ ਤੇ ਓਨਾ ਮਾਰੂ ਅਸਰ ਨਾ ਪਵੇ।
ਹੂੰ
ਸਗੋਂ ਉਹ ਤਾਂ ਇਹ ਵੀ ਕਹਿੰਦੇ ਨੇ ਕਿ ਇਸ ਵਾਰ ਸ਼ਾਇਦ ਅਸਾਮ ਨੂੰ ਹਰ ਸਾਲ ਜਿਹੜੇ ਹੜ੍ਹ ਆਉਂਦੇ ਨੇ, ਉਹਨਾਂ ਤੋਂ ਕੁਝ ਰਾਹਤ ਮਿਲ ਸਕਦੀ ਹੈ।
ਜਿਵੇਂ ਦੋ ਹਜ਼ਾਰ ਚੌਵੀ ਵਿੱਚ ਆਏ ਸੀ।
ਹਾਂ, ਜਿਵੇਂ ਦੋ ਹਜ਼ਾਰ ਚੌਵੀ ਦੇ ਹੜ੍ਹਾਂ 'ਚ ਲਗਭਗ ਪੱਚੀ ਲੱਖ ਲੋਕ ਪ੍ਰਭਾਵਿਤ ਹੋਏ ਸੀ।
ਹਾਂ।
ਤਾਂ ਸ਼ਾਇਦ ਹੜ੍ਹਾਂ ਦਾ ਖਤਰਾ ਘਟ ਜਾਵੇ।
ਤਾਂ ਮਾਮਲਾ ਕਾਫੀ ਮਤਲਬ ਗੁੰਝਲਦਾਰ ਹੈ। ਇੱਕ ਪਾਸੇ ਸਿੰਧ ਦਾ ਪਾਣੀ ਤੇ ਭਾਰਤ ਪਾਕਿਸਤਾਨ, ਦੂਜੇ ਪਾਸੇ ਬ੍ਰਹਮਪੁੱਤਰ, ਚੀਨ ਤੇ ਭਾਰਤ, ਤੇ ਵਿਚਾਲੇ ਚੀਨ ਪਾਕਿਸਤਾਨ ਦੀ ਸਾਂਝ।
ਹਾਂਜੀ, ਬਿਲਕੁਲ। ਇਹ ਹੁਣ ਬਿਲਕੁਲ ਸਪਸ਼ਟ ਹੈ ਕਿ ਪਾਣੀ ਸਿਰਫ ਇੱਕ ਅ, ਕੁਦਰਤੀ ਸਰੋਤ ਨਹੀਂ ਰਿਹਾ, ਇਹ ਇੱਕ ਬਹੁਤ ਸ਼ਕਤੀਸ਼ਾਲੀ ਕੂਟਨੀਤਿਕ ਤੇ ਰਣਨੀਤਿਕ ਮਤਲਬ ਹਥਿਆਰ ਬਣ ਗਿਆ ਹੈ।
ਸਹੀ ਗੱਲ ਹੈ।
ਤੇ ਸਿੰਧ ਤੇ ਬ੍ਰਹਮਪੁੱਤਰ ਨਦੀਆਂ ਇਸ ਤਿਕੋਣੀ ਖੇਤਰੀ ਰੱਸਾਕਸ਼ੀ ਭਾਰਤ, ਪਾਕਿਸਤਾਨ ਤੇ ਚੀਨ ਵਿਚਾਲੇ ਦਾ, ਕੀ ਕਹਿੰਦੇ ਨੇ, ਕੇਂਦਰ ਬਿੰਦੂ ਬਣ ਗਈਆਂ ਨੇ। ਇਸ ਨਾਲ ਤਣਾਅ ਹੋਰ ਵਧਣ ਦੇ ਹੀ ਆਸਾਰ ਲੱਗਦੇ ਨੇ।
ਹੂੰ।
ਤਾਂ ਫਿਰ ਸੋਚਣ ਵਾਲੀ ਗੱਲ ਇਹੀ ਰਹਿ ਜਾਂਦੀ ਹੈ ਕਿ ਜਦੋਂ ਪਾਣੀ ਵਰਗੇ ਮਤਲਬ ਜੀਵਨ ਦੇਣ ਵਾਲੇ ਸਰੋਤ ਇਸ ਤਰ੍ਹਾਂ ਭੂ ਰਾਜਨੀਤਿਕ ਹਥਿਆਰ ਬਣ ਜਾਣ, ਤਾਂ ਇਸ ਦਾ ਲੱਖਾਂ ਲੋਕਾਂ ਦੇ ਭਵਿੱਖ ਤੇ ਤੇ ਪੂਰੇ ਖਿੱਤੇ ਦੀ ਸਥਿਰਤਾ ਤੇ ਲੰਬੇ ਸਮੇਂ ਵਿੱਚ ਕੀ ਅਸਰ ਹੋਵੇਗਾ? ਕੀ ਇਸ ਸਾਰੀ ਸਥਿਤੀ ਵਿੱਚ ਆਪਸੀ ਸਹਿਯੋਗ ਦਾ ਕੋਈ ਰਸਤਾ ਹੈ ਅਜੇ ਵੀ, ਜਾਂ ਫਿਰ ਅਸੀਂ ਪਾਣੀ ਨੂੰ ਲੈ ਕੇ ਹੋਰ ਵੱਡੇ ਟਕਰਾਅ ਵੱਲ ਹੀ ਵਧ ਰਹੇ ਹਾਂ? ਇਹ ਇੱਕ ਅ, ਵੱਡਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਆਉਣ ਵਾਲਾ ਸਮਾਂ ਹੀ ਦੇਵੇਗਾ।